ਜਾ ਰਹੇ ਆ ਜੀ ਬਾਈ ਨਾਲ ਅੱਜ, ਬਹੁਤ ਘੈਂਟ ਬੰਦਾ। ਲੈ ਵੀ ਸੁਪਨਾ ਪੂਰਾ ਹੋ ਗਿਆ।
ਕੀ ਗੱਲ ਹੈ? ਹਨਾ।
ਹਾਂਜੀ ਮਿੱਤਰੋ, ਪਹੁੰਚ ਚੁੱਕੇ ਆ ਜਲਾਲਾਬਾਦ ਤੇ ਬਹੁਤ ਘੈਂਟ ਮਾਹੌਲ ਆ, ਸ਼ਹਿਰ ਸੋਹਣਾ ਬਾਬੇ।
ਸੋਹਣਾ ਸ਼ਹਿਰ ਹੈ, ਸੋਹਣਾ ਸ਼ਹਿਰ ਹੈ।
ਹੁਣ ਆਪਾਂ ਲੈਨੇ ਆ ਇੱਥੋਂ ਐਨਕ ਊਣਕ ਨਵੀਂ, ਐਨਕਾਂ ਮਿਲ ਨਹੀਂ ਰਹੀਆਂ ਇੱਥੇ, ਔਖਾ ਕੰਮ ਬਾਬੇ। ਤੇ ਬਾਕੀ ਦਿਖਾਉਂਦੇ ਆ ਤੁਹਾਨੂੰ, ਅਪਡੇਟ ਹੁੰਦੇ ਰਵਾਂਗੇ ਨਾਲ ਦੀ ਨਾਲ। ਦੇਖ ਸਕਦੇ ਹੋ ਮਾਹੌਲ ਓਕੇ ਆ। ਹਾਂਜੀ ਮਿੱਤਰੋ, ਪਹੁੰਚ ਚੁੱਕੇ ਆ ਜਲਾਲਾਬਾਦ ਤੇ ਬਹੁਤ ਘੈਂਟ ਮਾਹੌਲ ਬਣਿਆ ਹੋਇਆ। ਆਪਣਾ ਬਾਈ ਆਪਣੀ ਜਾਨ ਆਪਾਂ ਨੂੰ ਮਿਲੀ ਇੱਥੇ ਤੇ ਇਹਨੇ ਆਪਾਂ ਨੂੰ ਬਹੁਤ ਵਧੀਆ ਘੁਮਾਇਆ ਆਪਣੀ ਐਕਟਿਵਾ ਤੇ। ਫੋਰਚੂਨਰ ਹੀ ਆ ਆਪਣੇ ਲਈ ਤਾਂ ਇਹ। ਚਾਰ ਪੰਜ ਜਣੇ ਲੱਦ ਲਏ, ਇੱਕ ਬੰਦਾ ਆਹ ਵਾ, ਇੱਕ ਉਹ ਅੱਗੇ ਜਾ ਰਿਹਾ ਵਾ।
ਕੈਸ਼ੀਅਰ।
ਤੇ ਬਾਕੀ ਮਾਹੌਲ ਬਹੁਤ ਘੈਂਟ ਆ ਇੱਥੇ ਜਲਾਲਾਬਾਦ, ਤੁਸੀਂ ਵੀ ਇੱਥੇ ਵਿਜ਼ਿਟ ਕਰੋ, ਬਹੁਤ ਘੈਂਟ ਘੈਂਟ ਚੀਜ਼ਾਂ ਵੇਖਣ ਨੂੰ ਮਿਲਣਗੀਆਂ। ਬਾਕੀ ਬਾਈ ਘੁਮਾ ਰਿਹਾ ਵਾ ਤੇ ਐਂਡ ਗੱਲਬਾਤ ਲੱਗੀ ਹੋਈ ਆ। ਐਨਕ ਦੱਸੋ ਕਿੱਦਾਂ ਲੱਗ ਰਹੀ ਹੈ? ਲੱਗ ਰਿਹਾ ਪੂਰਾ?
ਲੌਂਡਾ।
ਆਪਾਂ ਲੈਣੇ ਫਲਾਵਰ, ਫਲਾਵਰ ਲੈਣ ਲੱਗੇ ਆ ਤੇ ਉੱਥੇ ਚੱਲਦੇ ਆ, ਬਾਕੀ ਬਾਅਦ ਚ ਖਾਵਾਂ ਪੀਵਾਂਗੇ।
ਗੁਲਾਬ।
ਐਂਡ ਗੱਲਬਾਤ ਲੱਗੀ ਹੋਈ ਆ। Yo baby go okay.
ਇੱਥੇ ਫਿਰ ਮੈਂ ਕੰਟੈਂਟ ਸੋਚਣ ਲੱਗਿਆ ਕੋਈ, ਪਰ ਗੱਲ ਜੀ ਬਣੀ ਨਹੀਂ। ਫਿਰ ਮੈਂ ਕਿਹਾ ਚੱਲ ਛੱਡੋ, ਉੱਦਾਂ ਹੀ ਸੀਨ ਲੈ ਲੈਂਦੇ ਹਾਂ।
ਹਾਂਜੀ ਮਿੱਤਰੋ, ਰੋਜ਼ ਰੋਜ਼ ਲੈ ਲਿਆ ਵਾ। ਰੋਜ਼ ਵਿਖਾਈ ਬ్రో। ਉਹ ਬੱਲੇ, ਗੱਲ ਬਣੀ ਲੈ। ਆ ਜਾਓ, ਚੱਲਦੇ ਆ ਫਿਰ ਹੈਂ ਅਗਲੇ ਪੜਾਅ ਤੇ। ਦੇਖ ਸਕਦੇ ਹੋ ਮਾਹੌਲ ਘੈਂਟ ਬਣਿਆ ਹੋਇਆ ਵਾ, ਓਕੇ ਰਿਪੋਰਟਾਂ ਹੋਈਆਂ ਪਈਆਂ ਵਾ। ਤੇ ਅੱਗੇ ਚੱਲੀਏ ਫਿਰ, ਆ ਜਾਓ। Hey, what the fuck man, ਆਇਆ ਬ్రో। ਬਹੁਤ ਘੈਂਟ ਮਾਹੌਲ ਆ ਬਾਬੇ। ਕਿੱਥੇ ਬੜਾ ਪਿਸ਼ਾਬ ਕਰਨਾ ਵਾ। ਫੁੱਲ ਨੂੰ ਜ਼ਿਆਦਾ ਲਾਈ ਨਾ, ਖਿੱਲਰ ਜਾਣਾ ਇਹਨੇ। ਸਿੱਧਾ ਰੱਖ, ਉੱਤੋਂ ਫੜ ਇਹਨੂੰ। ਚੱਲ ਮਿਲਦੇ ਆ। ਹਾਂ ਵੀ ਆ ਫੁੱਲ ਜਿਹਾ ਲੈ ਲਿਆ, ਕਿਸੇ ਨੂੰ ਦੇਗਾ ਕਿ ਦੇਗਾ? ਔਖਾ ਹੀ ਲੱਗਦਾ ਕੰਮ ਤੇਰਾ ਤਾਂ। ਰਹਿਣ ਦੇ, ਸੱਟ ਦੇ ਫਿਰ। ਏ ਬ੍ਰਦਰ, ਉਹ ਵੀ ਕਰਨਾ ਸੀ ਐਕਸ਼ਨ। ਚੱਲ।
ਉਹ ਤਿੰਨੇ ਜਣੇ ਆਏ ਦੇ ਨਾ। ਚੱਲ ਬਸ, ਚੱਲੂ ਚੱਲੂ, ਆ ਜਾਣਗੇ।
ਹਾਂਜੀ, ਪਹੁੰਚ ਚੁੱਕੇ ਆ ਜੀ ਟਿੱਕੀਆਂ ਵਾਲੇ ਕੋਲ ਤੇ ਬਹੁਤ ਘੈਂਟ ਮਾਹੌਲ ਬਣਿਆ ਹੋਇਆ ਵਾ, ਤੁਸੀਂ ਦੇਖ ਸਕਦੇ ਹੋ। ਐਂਡ ਗੱਲਾਂ ਬਾਤਾਂ ਲੱਗੀਆਂ ਪਈਆਂ, ਕਿਆ ਗੱਲਬਾਤ। ਤੇ ਜਲਦੀ ਮਿਲਦੇ ਆ ਆਪਾਂ। ਨਹੀਂ ਟਲਦੇ ਤਾਂ ਫਿਰ ਨਾ ਗੋਰੀਏ, ਨੀ ਜੱਟ ਮਰ ਜੂਗਾ ਜਿਹੜਾ ਦੱਸ ਤਾਂ ਗੋਰੀਏ। ਯੋ ਬੇਬੀ ਗੋ।
ਹਾਂਜੀ। ਤਾਲੀ ਬਣਾ।
ਹਾਂਜੀ ਮਿੱਤਰੋ, ਆਪਣੇ ਬੰਦੇ ਮਿਲ ਗਏ ਆ ਬਹੁਤ ਘੈਂਟ ਘੈਂਟ, ਤੇ ਦੇਖੋ ਮਾਲ ਪਿੱਛੋਂ ਤੇ ਆ ਰਿਹਾ, ਬਹੁਤ ਘੈਂਟ ਬੰਦੇ ਆ ਇਹ। ਜਲਾਲਾਬਾਦ ਚ ਟੱਕਰਿਆ ਆਪਾਂ ਨੂੰ ਤੇ ਇਹਨਾਂ ਨੂੰ ਵੀ ਸਪੋਰਟ ਕਰਿਓ ਫੁੱਲ ਹੈ। Okay, love you.
ਆ ਡੱਬੀ ਹੈ। ਇੱਕ ਮਿੰਟ ਖੜ ਜਾ, ਲਾਉਣਾ ਨਿੱਕਾ ਨਿੱਕਾ।
ਪਾਓ ਪਾਓ, ਚੱਲ ਅਭੀ।
ਅਸਲੀ ਰੂਪ।
ਸਹੀ ਨਹੀਂ।
ਬੇੜਾ ਕਰਕੇ।
ਕੁੜਤਾ ਪਜਾਮਾ ਚਿੱਟਾ ਜੁੱਤੀ ਲੈ ਲਈ ਕੋਟ ਤੋਂ, ਜਿੱਤੀ ਲਿਆਂਦੀ ਕਾਲੀ ਲੱਭ ਕੇ ਮਲੋਟ ਤੋਂ। ਕੁੜਤਾ ਪਜਾਮਾ ਚਿੱਟਾ ਜੁੱਤੀ ਲੈ ਲਈ ਕੋਟ ਤੋਂ, ਜਿੱਤੀ ਲਿਆਂਦੀ ਕਾਲੀ ਲੱਭ ਕੇ ਮਲੋਟ ਤੋਂ। ਜੱਟ ਉਚੜੂ ਸ਼ਰੀਕ ਜਾਂਦੇ ਭੌਂਕੀ ਨੀ ਜੱਟ ਪੁੱਠਿਆਂ ਕੰਮਾਂ ਦਾ, ਪੁੱਠਿਆਂ ਕੰਮਾਂ ਦਾ, ਜੱਟ ਪੁੱਠਿਆਂ ਕੰਮਾਂ ਦਾ ਸ਼ੌਂਕੀ ਨੀ ਜੱਟ ਪੁੱਠਿਆਂ ਕੰਮਾਂ ਦਾ ਸ਼ੌਂਕੀ ਨੀ ਜੱਟ ਪੁੱਠਿਆਂ ਕੰਮਾਂ ਦਾ।
ਚੱਲਾਂਗੇ ਕਿਤੇ ਬਦਲੇ ਕਿਉਂ ਨੇ ਆ ਨੀ ਕੱਲ ਗੱਲ ਕਰੂ ਹੁਣ ਓਕੇ ਹੋਏ ਪਏ, ਕੱਲ ਗੱਲ ਕਰੂ ਹੁਣ ਓਕੇ ਹੋਏ ਪਏ, ਕੱਲ ਗੱਲ ਕਰੂ ਹੁਣ ਓਕੇ ਹੋਏ ਪਏ, ਨੀ ਕੱਲ ਗੱਲ ਕਰੂ ਹੁਣ ਓਕੇ ਹੋਏ ਪਏ। ਉਤਲੀ ਦੀ ਖੁੱਲੀ ਦਮ ਪਾਉਣੀ ਹੁੰਦੀ ਆ ਵੀ ਅਸੀਂ ਮਹਿਫਿਲ ਵੀ ਕਿਹੜਾ ਜਿੱਤੇ ਲਾਉਣੀ ਹੁੰਦੀ ਆ। ਜੇ ਸੱਚੀ ਮੈਥੋਂ ਪੁੱਛੇ ਐਵੇਂ ਹੋਣਾ ਤੂੰ ਗੁੱਸੇ, ਸੱਚੀ ਮੈਥੋਂ ਪੁੱਛੇ ਲੈ ਕਿਉਂ ਨੇ ਆ ਨੀ ਕੱਲ ਗੱਲ ਕਰੂ ਹੁਣ ਓਕੇ ਹੋਏ ਪਏ, ਕੱਲ ਗੱਲ ਕਰੂ ਹੁਣ ਓਕੇ ਹੋਏ ਪਏ, ਕੱਲ ਗੱਲ ਕਰੂ ਹੁਣ ਓਕੇ ਹੋਏ ਪਏ, ਨੀ ਕੱਲ ਗੱਲ ਕਰੂ ਹੁਣ ਓਕੇ ਹੋਏ ਪਏ। ਉਤਲੀ ਦੀ ਖੁੱਲੀ ਦਮ ਪਾਉਣੀ ਹੁੰਦੀ।
ਹਾਂਜੀ, ਓਕੇ ਰਿਪੋਰਟਾਂ।
ਓਕੇ।
ਕਿੱਦਾਂ ਲੱਗਾ ਨੂਡਲ?
ਐਂਡ।
ਐਂਡ ਸੀਗਾ?
ਐਂਡ।
ਹੋਰ ਪਾ ਲਾ ਫਿਰ। ਹੋਰ ਕੋਈ ਖਾਣਾ ਵਾ?
ਨਹੀਂ, ਬਸ ਬਸ ਵੀਰੇ।
ਕੋਈ ਨਹੀਂ, ਚੱਲ ਹੋਰ ਵੈਰਾਈਟੀ ਵੇਖਦੇ ਆ ਆਪਾਂ। ਬਹੁਤ ਲਾਇਆ ਇੱਧਰ ਦੇਖਾ। ਹੁਣ ਚੱਲਦੇ ਆਪਾਂ ਅੱਗੇ ਯਾਰ, ਆਗਾ ਸੱਦਣ ਹੀ ਨਾ ਹੈ। ਚਲੋ ਓਕੇ ਫਿਰ, ਲਾਈਕ ਕਰੋ ਇਹਨੂੰ। Thank you, love you.
ਅਗਲਿਆਂ ਬੈਠੇ ਨਾਲ ਵੀ।
ਕਿੰਨਾ ਘੈਂਟ ਮਾਲ 7 ਪਲੱਸ।
ਉਹ ਉਹਦਾ ਵੀ ਇੱਕੋ ਹੀ ਵਿਚਾਰੇ ਘਲੇ ਗਏ।
ਆ ਬੰਦੇ ਪਛਾਣੋ ਜੀ।
ਪਛਾਣ ਲੈ, ਚੋਰ ਹੀ ਲੱਗਦੇ ਆ।
ਮੈਂ ਕਿਹਾ ਜਾਊਂਗਾ।
ਆਏ ਓਏ ਆਏ ਤਾਂ ਮਿਨੀ।
ਬਿੱਲੇ ਬਿੱਲੇ ਨੈਣਾ ਵਾਲੀਏ, ਬਿੱਲੇ ਬਿੱਲੇ ਨੈਣਾ ਵਾਲੀਏ, ਤੇਰੀਆਂ ਅੱਖਾਂ ਨੇ ਮੁੰਡਾ ਪੱਟਦਾ ਬਿੱਲੇ ਬਿੱਲੇ ਨੈਣਾ ਵਾਲੀਏ। ਆ ਕਰਕੇ ਤੇਰਾ।
ਕਰਕੇ ਲੱਗ ਗਈ।
ਮੋੜ ਦੇ ਰਹਿੰਦਾ ਖਾਂਗੇ ਨਾ ਖਾਂਗੇ।
ਸਟੋਰੀਆਂ ਲੱਗ ਰਹੀਆਂ ਜੀ। ਸਾਰੇ ਜਿਹੜੇ ਫੋਲੋ ਕਰੋ ਉਹਨਾਂ ਨੂੰ ਗਿਫਟ ਮਿਲਣਗੇ ਜੀ, ਵੱਧ ਤੋਂ ਵੱਧ ਫੋਲੋ ਕਰੋ।
Centre fresh.
Sukh PB29 ਨੂੰ ਫੋਲੋ ਕਰੋ, ਸਭ ਨੂੰ ਗਿਫਟ ਮਿਲਣਗੇ। ਸੈਂਟਰ ਫਰੈਸ਼ ਜੇ ਗੁਲਾਬੀ ਚਾਹੀਦੀ ਉਹ ਵੀ ਮਿਲ ਜੂਗੀ, ਸਾਰੀਆਂ ਸੈਂਟਰ ਫਰੈਸ਼ ਹੈਗੀਆਂ ਤੇ ਓਕੇ ਰਿਪੋਰਟ ਆ। ਬਾਕੀ ਫੋਲੋ ਸ਼ੇਅਰ ਸ਼ੁਰੂ ਕਰਕੇ ਆਇਓ ਹੈ, ਸਾਰਿਆਂ ਨੂੰ ਗਿਫਟ ਮਿਲੂਗਾ।
ਹਾਂਜੀ ਹਾਂਜੀ, ਲਓ ਜੀ।
Thank you. ਲਓ ਜੀ, ਆ ਬਾਈ ਨੇ ਦਿੱਤਾ ਇਹਨੂੰ ਬਸ ਸੈਂਟਰ ਫਰੈਸ਼ ਦੇ।
ਆ ਵੇਖ।
ਲਓ ਜੀ।
ਅਰੇ ਆ।
ਆ ਬਾਈ ਓਏ।
ਦੇ ਦੋ ਸੈਂਟਰ। ਤੂੰ ਕੀਤਾ ਏ?
ਕਾਲਾ ਅਮਲੀ ਜਿਹਾ ਲੱਗਦੇ ਆ।
ਇਹਨੇ ਵੀ ਕੀਤਾ, ਇਹਨੇ ਵੀ ਕੀਤਾ ਆਵੇ। ਇਹ ਤਾਂ ਮੇਰੀ ਆਈਡੀ ਨੂੰ ਕੀਤਾ।
ਕਦੇ ਕਦੇ ਤਾਂ, ਕਦੇ ਕਦੇ ਤਾਂ ਚੜ ਜਾਂਦਾ ਤੇਰਾ ਪਾਰਾ ਨੀ।
ਤੂੰ ਵੀ ਸੱਚੀ ਦਿਲ ਦਾ ਅੜਿਆ ਮਾੜਾ ਨੀ।
ਤੂੰ ਤੇ ਮੈਂ ਨੀ, ਹਾਂ ਹਾਂ, ਮੈਂ ਤੇ ਤੂੰ ਨੀ, ਹਾਂ ਹਾਂ, ਤੂੰ ਤੇ ਮੈਂ ਨੀ ਨੇਚਰ ਦੇ ਆਂ ਡਿੱਟੋ ਜਿਹੇ।
ਵੇ ਆਪਾਂ ਤੜਕੇ ਲੜਕੇ ਆਥਣੇ ਇੱਕੋ ਜਿਹੇ।
ਆਪਾਂ ਤੜਕੇ ਲੜਕੇ ਆਥਣੇ ਇੱਕੋ
ਵੇ ਆਪਾਂ ਤੜਕੇ ਲੜਕੇ ਆਥਣੇ ਇੱਕੋ ਜਿਹੇ।
ਕਿੰਨਾ ਕਰਦੀ ਪਿਆਰ ਜੇ ਪੁੱਛਾਂ, ਕਿੰਨਾ ਕਰਦੀ ਪਿਆਰ ਜੇ ਪੁੱਛਾਂ।
ਕਰਕੇ ਰਹਾ ਪਰਛਾਵਾਂ।
ਜੇ ਮੈਂ ਬੁਲਾਵਾਂ ਹਾਣ ਦੀ,
ਵੇ ਮੈਂ ਕਰਕੇ ਫਲਾਈ ਆਵਾਂ।
ਜੇ ਮੈਂ ਬੁਲਾਵਾਂ ਹਾਣ ਦੀ,
ਵੇ ਮੈਂ ਕਰਕੇ ਫਲਾਈ ਆਵਾਂ।
ਜੇ ਮੈਂ ਬੁਲਾਵਾਂ। ਹਾਏ ਵੇਖ ਕੇ ਤੈਨੂੰ ਨਸ਼ਾ ਚੜੇ ਨੀ, ਚੜ੍ਹਦੀ ਨਹੀਂ ਉਹ ਲਾਣ ਮੈਨੂੰ।
ਹਾਏ ਗੱਲ ਨਾ ਹੋਵੇ ਸਾਡੀ ਜੇ ਜੱਟਾਂ ਦੀਆਂ ਧਰਤੀਆਂ ਖਾਣ ਮੈਨੂੰ।
ਉਹ ਵਿੱਚੋਂ ਇੱਕ ਤੇਰਾ ਸੁਪਨਾ ਦੱਸ ਨੀ, ਇੱਕੋ ਇੱਕ ਤੇਰਾ ਸੁਪਨਾ ਦੱਸ ਨੀ।
ਲੈਣੀਆਂ ਤੇਰੇ ਨਾਲ ਲਾਵਾਂ।
ਜੇ ਮੈਂ ਬੁਲਾਵਾਂ ਹਾਣ ਦੀ,
ਵੇ ਮੈਂ ਕਰਕੇ ਫਲਾਈ ਆਵਾਂ।
ਜੇ ਮੈਂ ਬੁਲਾਵਾਂ ਹਾਣ ਦੀ,
ਵੇ ਮੈਂ ਕਰਕੇ ਫਲਾਈ ਆਵਾਂ।
ਜੇ ਮੈਂ ਬੁਲਾਵਾਂ ਹਾਣ ਦੀ। ਅੱਜ ਕਰ ਦੂੰ ਮੈਂ ਸਾਰੀਆਂ ਦੇ ਪੋਲੇ ਵੇ ਤੇਰੇ ਨਾਲ ਮੈਂ ਨੱਚਦੀ, ਜਿਵੇਂ ਗੁੱਡੀਆਂ ਨਾਲ ਪਟੋਲੇ ਵੇ ਤੇਰੇ ਨਾਲ ਮੈਂ ਨੱਚਦੀ, ਜਿਵੇਂ ਗੁੱਡੀਆਂ ਨਾਲ ਪਟੋਲੇ ਵੇ ਦੀ, ਜਿਵੇਂ ਗੁੱਡੀਆਂ ਨਾਲ ਪਟੋਲੇ ਵੇ ਤੇਰੇ ਨਾਲ ਮੈਂ ਨੱਚਦੀ।
ਆ ਵੀਡੀਓ ਬਣਾ ਲੈ।
ਨਹੀਂ, ਉਹ ਦੂਜੇ ਬੋਲੀਆਂ ਵਾਲੇ।
ਐ ਤੂੰ ਕਾਲਾ, ਤੈਨੂੰ ਪੈਣ ਦੀ ਕੀ ਲੋੜ ਹੈਗੀ? ਅਜੇ ਬਿੱਟੂ ਆਂਦਾ ਪਿਆ ਤੇ ਪਿੱਛੇ
ਇਧਰ ਕਰ ਲੈ। ਲਾੜਾ ਸਾਹਿਬ, ਲਾੜਾ ਸਾਹਿਬ, ਹੈਲੋ, ਕੋ ਦਿਓ ਸਾਨੂੰ ਵੀ ਕੋਈ ਸਿਗਰਟ। ਓਕੇ।
ਦੱਸੋ ਯਾਰ, ਅਸੀਂ ਔਖੇ ਆ, ਸਾਡਾ ਵੀ ਕਰਵਾ ਦਿਓ।
ਤਲਵਾਰ ਬਾਈ, ਤਲਵਾਰ ਹੀ ਫੜਾ ਦੇ ਯਾਰ, ਹੋਣਾ ਤਾਂ ਨਹੀਂ ਸਾਡਾ।
ਸਾਡਾ ਹੋਣਾ ਤਾਂ ਹੈ ਨਹੀਂ ਯਾਰ, ਤਲਵਾਰ ਹੀ।
ਧੰਨਵਾਦ, ਧੰਨਵਾਦ, ਧੰਨਵਾਦ।
ਧੰਨਵਾਦ।
ਕਾਲੇ ਕਾਲੇ ਮੁਖੜੇ ਤੇ ਕਾਲੀਆਂ ਐਨਕਾਂ,
ਗੋਰੇ ਗੋਰੇ ਮੁਖੜੇ ਤੇ ਕਾਲੀਆਂ ਐਨਕਾਂ।
ਓ ਬਣਾ ਲਾ ਵੀਡੀਓ ਸਾਡੀ ਵੀ।
ਤੇ ਨਾਲੇ ਮਾਰਦਾ ਸੈਣ ਤਾਂ।
ਮਿਲਾਵੇ ਅੱਖੀਆਂ ਵੇ ਤੂੰ ਮਾਰੇ ਠੱਗੀਆਂ, ਉਹਨਾਂ ਤੂੰ ਮਾਰੇ ਅੱਖੀਆਂ ਵੇ ਮਿਲਾਵੇ ਅੱਖੀਆਂ।
ਨਾ ਤੂੰ ਮਾਰੇ ਅੱਖੀਆਂ, ਨਾ ਮਿਲਾਵੇ ਅੱਖੀਆਂ।
ਮਿਲਾਵੇ ਅੱਖੀਆਂ ਵੇ ਤੂੰ ਮਾਰੇ ਟੱਕੀਆਂ, ਜਿਹੜੀ ਹੀਰ ਨੇ ਪਵਾਈਆਂ ਤੇਰੇ
ਤੇਰੇ ਕੰਨੀ ਅੱਖੀਆਂ।
ਗੋਦੀ ਬਣਾਈਆਂ ਹੀਰੀ ਆਰੀ।
ਅਸਲੇ ਤੇ ਬੱਲੇ ਦਸ ਨੰਬਰੀ, ਤੂੰ ਛੱਡ ਦੇ ਆ ਬਦਮਾਸ਼ੀਆਂ ਵੇ, ਤੂੰ ਵੈਰ ਵੈਰੀਆ ਵੇ, ਤੂੰ ਵੈਰ ਵੈਰੀਆ ਵੇ, ਤੂੰ ਵੈਰ ਵੈਰੀਆ। ਚੱਲ ਜੇਲ੍ਹ ਕਰਾ ਕੇ ਝੋਲੇ ਨੇ ਪਰਵੈਰ ਵੈਰੀਆ, ਚੱਲ ਜੇਲ੍ਹ ਕਰਾ ਕੇ ਝੋਲੇ ਨੇ ਪਰਵੈਰ ਵੈਰੀਆ।
ਆ ਜਾ।
ਤੂੰ ਅੱਕੀ ਤੋਂ ਫਿਰਦਾ ਫੀਲਿੰਗ ਵੱਡੀ ਚੱਕੀ, ਲੱਗਦੇ ਕੱਪੜੇ ਨੇ ਡਾਕੂ ਜਿਹੜੇ ਫਿਰੇ ਜੀਪ ਵਿੱਚ ਡੱਕੀ। ਮੈਂ ਸੁਣਿਆ ਘੁੰਮਦਾ ਥਾਣਾ ਤੇਰੇ ਗੈਰ ਬੈਰੀਆ, ਵੇ ਤੇਰੇ ਗੈਰ ਬੈਰੀਆ। ਦਿਲ ਜੇਲ ਕਰਾ ਕੇ ਛੋੜੇਂਗੇ ਪਰ ਵੈਲ ਬੈਰੀਆ।
ਮੈਂ ਮੂਰੇ ਅੱਧੀ ਪੰਜੀ ਤੁੱਕੀ, ਮੈਂ ਫੇਰੀ ਬਣਿਆ ਦੇ ਆ ਮੁੱਕੀ। ਮੈਂ ਮੂਰੇ
ਕਿੱਥੇ ਪੈਂਦੀ ਆ ਮੁੰਦਰੀ ਤੇ ਕਿੱਥੇ ਉਹਦੇ ਵਿਚਲਗਰੀ, ਕਿੱਥੇ ਆ ਤੇ ਕੁੜੀ ਜਾਂਦੀ ਅੱਜ ਦਾ।
ਕਿਹੜੇ ਮੋਤੀ ਜਿਹੜੇ ਫੁੱਲ ਕੀਤੇ ਨਾ, ਕਿਹੜੇ ਪਾਣੀ ਜਿਹੜੇ ਦਿਲੋਂ ਪੀਤੇ ਨਾ। ਕਿਹੜੇ ਮੋਤੀ ਜਿਹੜੇ ਫੁੱਲ ਕੀਤੇ ਨਾ, ਕਿਹੜੇ ਪਾਣੀ ਜਿਹੜੇ ਦਿਲੋਂ ਪੀਤੇ ਨਾ। ਕੀ ਘਸ ਗਈ ਤੇ ਮੋਢੇ ਰੱਖੀ ਲੋਈ ਵੀ ਨਹੀਂ, ਘਸ ਗਈ ਤੇ ਮੋਢੇ ਰੱਖੀ ਲੋਈ ਵੀ ਨਹੀਂ।
ਉਹ ਗਾਣੇ।